ਚੱਲ ਵੀ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ, ਮੈਂ ਤੁਹਾਡਾ Desi Jatt। ਤੇ ਆਪਾਂ ਨਾ ਅੱਜ ਇੱਕ ਮਿਸਤਰੀ ਨਾ ਡਿਜ਼ਾਈਨ ਪਾਉਂਦਾ, ਮਤਲਬ ਤੁਸੀਂ ਦੇਖਿਆ ਹੋਣਾਗਾ ਤੇ ਕਈ ਵੀਡੀਓ ਦੇ ਵਿੱਚ ਪਹਿਲਾਂ ਵੀ ਦੇਖਿਆ ਹੋਣਾ ਵੀ ਜਿਹੜੀ ਆਪਾਂ ਘਰ ਦੇ ਵਿੱਚ ਫਰਸ਼ ਲਾਉਣੇ ਹੁੰਦੇ ਆ, ਉਹਦੇ ਵਿੱਚ ਤੇ ਪਹਿਲਾਂ ਸਿੰਪਲ ਹੀ ਲਾ ਦਿੰਦੇ ਤੇ ਹੁਣ ਡਿਜ਼ਾਈਨ ਪਾਇਆ ਜਾਂਦਾ, ਤੇ ਉਹਦਾ ਕੀ ਬੈਨੀਫਿਟ ਹੈ ਤੇ ਕੀ ਉਹ ਹੈ, ਤੇ ਉਹ ਮਿਸਤਰੀ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਆਹ ਬਣਿਆ ਹੋਇਆ ਡਿਜ਼ਾਈਨ ਦੇਖੋ ਵੀ ਇਹਦੀ ਕਿੰਨੀ ਛੋਟੀ ਕਟਿੰਗ ਕੀਤੀ ਹੋਈ ਹੈ ਬਰੀਕ, ਤੇ ਇਦੂੰ ਬਾਅਦ ਇਹਦੇ ਵਿੱਚ ਭਰਿਆ ਜਾਊਗਾ ਮਸਾਲਾ, ਤੇ ਇਹ ਤੇ ਕਿੰਨਾ ਖਰਚਾ ਆਉਂਦਾ, ਕੀ ਗੱਲਬਾਤ ਹੈ, ਉਹ ਸਾਰੀ ਗੱਲਬਾਤ ਮਿਸਤਰੀ ਨਾਲ ਤੁਹਾਡੇ ਨਾਲ ਕਰਾਉਣੇ ਆ ਮਿਸਤਰੀ ਦੀ। ਤੇ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਆ ਗਏ ਕਰਮਾ ਸਿੰਘ ਜੀ। ਤੇ ਹੋਰ ਫਿਰ ਕਿਵੇਂ, ਕਿੰਨੇ ਕੁ ਦਿਨਾਂ ਚ ਤਿਆਰ ਹੋ ਜਾਂਦਾ ਬਈ ਇਹ?
ਇਹ ਬਾਈ ਜੀ ਜਿਵੇਂ 3000 ਫੁੱਟ ਏਰੀਆ, ਇਹਦੇ 20-22 ਦਿਨ ਲੱਗ ਗਏ।
ਅੱਛਾ, ਕਿੰਨੀ ਇੱਟ ਲੱਗ ਗਈ?
ਇੱਟ ਬਾਈ ਜੀ, ਇਹ ਤੇ ਤੁਸੀਂ ਐਂ ਲਾ ਲਓ ਵੀ 3000 ਫੁੱਟ ਏਰੀਆ ਤੇ 9000 ਇੱਟ ਲੱਗਦੀ ਹੈ ਬਾਈ ਜੀ।
ਆਏ ਤੁਰ। ਠੀਕ ਹੈ।
ਹਾਂਜੀ।
ਠੀਕ ਹੈ, 3000, ਮਤਲਬ 3000 ਇੱਟ ਲੱਗ ਗਈ, ਤੇ 9000 ਇੱਟ ਲੱਗ ਗਈ 3000 ਏਰੀਏ ਤੇ।
ਨਹੀਂ, 9000 ਇੱਟ ਤੇ ਜੀ ਜੀ ਜੀ।
ਠੀਕ ਹੈ। ਤੇ ਬਈ ਇਹ ਕਿੰਨੇ ਦਿਨ ਲੱਗ ਗਏ ਹੋਣਗੇ ਇਹਦੇ ਤੇ ਫਰਸ਼ ਤੇ?
ਇਹ ਤੇ ਬਾਈ ਜੀ ਲੱਗ ਗਏ 20-25 ਦਿਨ।
20-25 ਦਿਨ।
ਹਾਂਜੀ।
ਤੇ ਉਹਦੇ ਨਾਲੋਂ ਦੂਜੇ ਫਰਸ਼ ਨਾਲੋਂ ਇਹਦਾ ਕਿੰਨਾ ਖਰਚਾ ਵੱਧ ਜਾਂਦਾ ਬਈ?
ਖਰਚਾ ਬਾਈ ਲੋਕਟ ਦੇ ਬਰਾਬਰ ਹੀ ਪੈਂਦਾ।
ਲੋਕਟ ਦੇ ਬਰਾਬਰ ਹੀ ਪੈਂਦਾ।
ਹਾਂਜੀ ਹਾਂਜੀ।
ਠੀਕ ਹੈ। ਤੇ ਡਿਜ਼ਾਈਨ ਬਣਾਉਣ ਤੇ ਮਤਲਬ?
ਬਸ ਸਾਰਾ ਪਤਾ ਕੀ ਹੈ, ਲੋਕਟ ਹੈ ਜਿਵੇਂ ਉਹਦੇ ਬਰਾਬਰ ਖਰਚਾ ਪੈਂਦਾ।
ਹਾਂ,
ਇਹਦਾ ਬੈਨੀਫਿਟ ਲੋਕਟ ਨਾਲ ਇਹ ਹੈ, ਲੋਕਟ ਦੇ ਵਿੱਚ ਰੇਤਾ ਫਸਦਾ ਜਦੋਂ ਆਪਾਂ ਸਫਾਈ ਨਹੀਂ ਹੁੰਦੀ, ਤੇ ਇਹਦੇ ਵਿੱਚ ਵਾਈਟ ਸੀਮੈਂਟ ਤੇ ਚਿਪਸ ਮਿਲਾ ਕੇ ਭਰਾਂਗੇ, ਤੇ ਫਿਰ ਉਹ ਤੋਂ ਬਾਅਦ ਇਹਦੀ ਰਗੜਾਈ ਹੋਊ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਰਗੜਾਈ ਹੋ ਕੇ ਤਾਂ ਮੰਨ ਲਓ ਇਹਦਾ ਬਹੁਤ ਸੋਹਣਾ ਲੱਗਣਾ ਇਹ।
ਠੀਕ ਹੈ।
ਤੇ ਤੁਹਾਨੂੰ
ਤੇ ਇਹ ਪਤਾ ਕੀ ਗੱਲ ਹੈ ਜੀ, ਜਿਵੇਂ ਹੁਣ ਆਪਾਂ ਕੋਠੀ ਪਾਈ ਆ, ਬਾਈ ਨੇ ਕੋਠੀ ਤੇ ਜਗ੍ਹਾ ਤੇ ਲਾਇਆ ਹੋਊ 50-60 ਲੱਖ ਰੁਪਈਆ, ਤੇ ਉਹਦੇ ਨਾਲ ਜਿਹੜਾ ਡਿਜ਼ਾਈਨ ਪਊਗਾ ਤੇ ਇਹਦੀ ਫਿਰ ਰਗੜਾਈ ਵੀ ਹੋਊ ਬਾਈ ਮਿਸਤਰੀ ਸਾਹਿਬ?
ਹਾਂ ਜੀ, ਰਗੜਾਈ ਹੋਊ ਬਾਈ ਜੀ ਇਹਦੀ।
ਤੇ ਆਹ ਤੁਹਾਨੂੰ ਦਿਖਾ ਦੇਣਾ, ਇਹਨੇ ਵਿਚਾਲੇ ਫੁੱਲ ਪਾਇਆ ਤੇ ਮਿਸਤਰੀ ਨੇ ਇੱਧਰ ਪਾਰਕ ਵਾਸਤੇ ਜਗ੍ਹਾ ਛੱਡੀ ਹੋਈ ਹੈ, ਤੇ 3300 ਫੁੱਟ ਏਰੀਆ ਦੱਸਦਾ ਮਤਲਬ ਮਿਸਤਰੀ, ਤੇ 9000 ਇਹ ਤੇ ਇੱਟ ਲੱਗ ਗਈ।
ਤਿੰਨ।
ਤੇ ਤੁਹਾਨੂੰ ਇਹ ਕਿਵੇਂ ਲੱਗਦਾ? ਤੇ ਖਰਚਾ ਕਹਿੰਦਾ ਵੀ ਬਾਈ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ। ਜਿਵੇਂ ਆਪਾਂ ਕਹਿ ਦੇਣਾ ਇਹਦੀ ਕਟਿੰਗ ਕੀਤੀ ਆ, ਬਰੀਕ ਕਟਿੰਗ ਕੀਤੀ ਆ, ਦਿਖਾਈ ਕੁਲਦੀਪ ਆ ਨੇੜੇ ਕਰਕੇ, ਆ ਜਿਵੇਂ ਬਰੀਕ ਕਟਿੰਗ ਕੀਤੀ ਹੋਈ ਆ ਛੋਟੀ ਛੋਟੀ, ਤੇ ਇਹਦੇ 'ਚ ਮਸਾਲਾ ਭਰਨਗੇ ਸਾਰੇ 'ਚ, ਆਹ ਡਿਜ਼ਾਈਨ 'ਚ ਲਾ ਲਓ, ਸਾਰੀਆਂ ਇੱਟਾਂ 'ਚ ਲਾ ਲਓ, ਤੇ ਕਟਿੰਗ ਸਾਰੀ ਦੀ ਹੋਈ ਹੋਈ। ਹਾਂਜੀ, ਮਿਸਤਰੀ ਸਾਹਿਬ ਨੇ ਆਹ ਕਟਿੰਗ ਕਰਕੇ ਬਹੁਤ ਸੋਹਣਾ ਫਰਸ਼ ਲਾਇਆ ਹੈਗਾ, ਤੇ ਆਹ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਹੋਰ ਵੀਡੀਓ 'ਚ ਵੀ ਦੇਖਿਆ ਹੋਣਾ, ਜਿਹੜੀ ਕਟਿੰਗ ਕਰਕੇ ਫਰਸ਼ ਲਾਉਂਦੇ ਨੇ ਘਰਾਂ ਦੇ ਵਿੱਚ, ਜਿਹਦੀ ਰਗੜਾਈ ਵੀ ਹੁੰਦੀ ਹੈ, ਜਿਹਦੇ 'ਚ ਰੰਗ ਵੀ ਭਰਿਆ ਜਾਂਦਾ, ਤੇ ਆਹ ਉੱਪਰ ਸਕਰੀਨ ਤੇ ਚੱਲ ਵੀ ਰਿਹਾ।
ਹਾਂਜੀ।
ਤੇ ਇਹਦਾ ਬਾਈ ਖਰਚਾ ਕਿੰਨਾ ਪੈਂਦਾ?
ਖਰਚਾ ਤਾਂ ਬਾਈ ਦੇਖੋ ਲੋਕਟ ਦੇ ਬਰਾਬਰ ਹੈ, ਪਰ ਅੱਜ ਇਹਦਾ ਇਸ ਟ੍ਰੈਂਡ ਚੱਲ ਰਿਹਾ ਹੈ, ਤੇ ਜਿਹੜੀ ਲੋਕਟ ਆ ਉਹ ਪਟਾ ਪਟਾ ਸਾਥੋਂ ਇਹ ਲਵਾ ਰਹੇ ਨੇ।
ਠੀਕ ਹੈ।
ਹਾਂ, ਲੋਕ ਬਹੁਤ ਘਰਾਂ ਦੇ ਅਸੀਂ ਲੋਕਟ ਪੱਟ ਕੇ ਨਾ ਇਹ ਲਾ ਰਹੇ।
ਤੇ ਜਿਹੜੇ ਆਪਾਂ ਕੋਠੀਆਂ ਦੇ ਉੱਤੇ 50-50 ਲੱਖ ਰੁਪਇਆ ਲਾਉਣੇ ਆ, ਵੀ ਇਹਦੇ ਨਾਲ ਕੋਈ ਜ਼ਿਆਦਾ ਖਰਚਾ ਨਹੀਂ ਪੈਂਦਾ, ਵੀ ਇਹਨੇ ਬਹੁਤ ਸੋਹਣੇ ਫੁੱਲ ਬਣਾਏ ਨੇ ਮਿਸਤਰੀ ਨੇ, ਤੇ ਉੱਪਰ ਚੱਲ ਰਹੇ ਨੇ ਸਕਰੀਨ ਤੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਕਿਸੇ ਨੇ ਲਵਾਉਣਾ ਫਰਸ਼ ਤਾਂ ਉਸ ਨੰਬਰ ਤੇ ਕਾਲ ਕਰ ਲਿਓ। ਸਤਿ ਸ੍ਰੀ ਅਕਾਲ ਜੀ।